ਹੰਗਾਰਾ ਮਿਲ ਰਿਹਾ ਜੀ, ਬੜਾ ਸੋਹਣਾ ਸਾਥ ਮਿਲ ਰਿਹਾ। ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਸਾਹਿਬ ਵਾਸਤੇ ਅਸੀਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਅੱਜ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ। ਸਾਰੀ ਮੰਡੀ ਸਰਕਲਰ ਰੋਡ, ਸਾਰੀ ਮੰਡੀ ਦੇ ਅੰਦਰ ਆਪਣਾ ਜਿੰਨੀ ਵੀ ਆ ਸ਼ਾਪਸ ਆ, ਸਾਰਿਆਂ ਤੇ ਜਾ ਕੇ ਅਸੀਂ ਇਕੱਲੇ ਇਕੱਲੇ ਸੱਜਣ ਨੂੰ ਬੇਨਤੀ ਕਰ ਰਹੇ ਹਾਂ। ਇੱਕ ਤਾਂ ਕੱਲ੍ਹ ਦੇ ਜਲਸੇ ਬਾਰੇ ਅਸੀਂ ਬੇਨਤੀ ਕਰ ਰਹੇ ਹਾਂ ਵੀ ਸ਼ਾਮ ਨੂੰ ਅੱਠ ਵਜੇ ਕਰੀਬ ਅਸੀਂ ਜਲਸਾ ਰੱਖਿਆ ਹੋਇਆ ਹੈ ਆਪਣਾ ਸੱਤਾ ਬਾਜ਼ਾਰ ਦੇ ਵਿੱਚ, ਤੇ ਇੱਕ ਵੋਟ ਪਾਉਣ ਦੀ ਸਾਨੂੰ ਅਪੀਲ ਕਰ ਰਹੇ ਹਾਂ ਵੀ ਤੱਕੜੀ ਦੇ ਚੋਣ ਨਿਸ਼ਾਨ ਤੇ ਇੱਕ ਤਰੀਕ ਨੂੰ ਜਿਹੜਾ ਪੰਜ ਨੰਬਰ ਤੇ ਸਾਡਾ ਬਟਨ ਆ, ਉਹਨੂੰ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ ਤੇ ਰਾਜਵਿੰਦਰ ਸਿੰਘ ਧਰਮਕੋਟ ਨੂੰ ਜਿਤਾਓ।
ਕਿਹਦੇ ਨਾਲ ਮੁਕਾਬਲਾ, ਕਿਹਦੇ ਨਾਲ ਲੱਗਦਾ ਜੀ?
ਮੈਨੂੰ ਤਾਂ ਕਿਸੇ ਨਾਲ ਲੱਗਦਾ ਨਹੀਂ, ਅਸੀਂ ਤਾਂ ਆਪ ਹੀ ਵੱਡੇ ਆ। ਦੂਜਿਆਂ ਨੂੰ ਪੁੱਛੋ ਵੀ ਤੁਹਾਡਾ ਕਿਹਨਾਂ ਨਾਲ ਮੁਕਾਬਲਾ। ਹਾਂ,
ਇੱਕ ਸਰਬਜੀਤ ਸਿੰਘ ਜਿਹੜਾ ਹੈਗਾ ਆਜ਼ਾਦ ਕੈਂਡੀਡੇਟ ਜੀ, ਉਹ ਬੜਾ ਅਹ, ਉਹਦੀ ਜੇ ਬਣ ਰਹੀ ਹੈ, ਉਹਦੇ ਬਾਰੇ ਕੀ ਹੈ?
ਦੇਖੋ ਜੀ, ਮੈਂ ਸਰਬਜੀਤ ਬਾਰੇ ਇੰਨੀ ਕੁ ਗੱਲ ਹੀ ਕਹੂੰਗਾ, ਜ਼ਿਆਦਾ ਤਾਂ ਨਹੀਂ ਕਹੂੰਗਾ, ਕਿਉਂਕਿ ਇਹ ਨਾ ਬੜਾ ਧਾਰਮਿਕ ਜਿਹਾ ਮੁੱਦਾ ਬਣ ਗਿਆ। ਮੈਂ ਜ਼ਿਆਦਾ ਕੁਝ ਨਹੀਂ ਕਹੂੰਗਾ, ਇੰਨੀ ਗੱਲ ਜ਼ਰੂਰ ਕਹੂੰਗਾ ਵੀ ਸ਼ਾਇਦ ਮੇਰੇ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਉਹ ਹੈ ਕਿੱਥੋਂ ਦੇ। ਮਲੋਹ ਪਿੰਡ ਆ ਉਹਨਾਂ ਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਮੈਂ ਸਿਰਫ ਇੱਕੋ ਹੀ ਸਵਾਲ ਕਰੂੰਗਾ, ਮੈਂ ਜ਼ਿਆਦਾ ਨਹੀਂ ਕਰੂੰਗਾ, ਕਿ ਮੈਂ ਭਾਈ ਸਾਹਿਬ ਸਰਬਜੀਤ ਨੂੰ ਸਿਰਫ ਇਹ ਪੁੱਛਣਾ ਚਾਹਣਾ ਵੀ ਭਾਈ ਸਾਹਿਬ, ਫਤਿਹਗੜ੍ਹ ਸਾਹਿਬ ਸੀਟ ਲੋਕ ਸਭਾ ਦੀ ਰਿਜ਼ਰਵ ਆ, ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਿਆ? ਨਾਲੇ ਤੁਹਾਡਾ ਆਪਦਾ ਪਿੰਡ ਉਹਦੇ ਵਿੱਚ ਪੈਂਦਾ, ਇੱਥੇ ਫਰੀਦਕੋਟ ਕਿਉਂ ਕਰ ਰਹੇ ਹੋ ਤੁਸੀਂ? ਇੱਥੋਂ ਇਲੈਕਸ਼ਨ ਕਿਉਂ ਲੜ ਰਹੇ ਹੋ? ਕਿਉਂਕਿ ਆਪਾਂ ਮਲਵਈ ਥੋੜੇ ਜਿਹੇ ਭੋਲੇ ਭਾਲੇ ਆ, ਛੇਤੀ ਇਮੋਸ਼ਨਲ ਹੋ ਕੇ ਮਗਰ ਲੱਗ ਜਾਂਦੇ ਆ। ਸਿਰਫ ਆਹੀ ਇੱਕ ਕਾਰਨ ਆ। ਜੇ ਆਪਣੇ ਨਾਲੋਂ ਵੱਧ ਉਹ ਸ਼ਰਧਾ ਭਾਵਨਾ ਰੱਖਦੇ ਆ, ਆਪਣੇ ਨਾਲੋਂ ਵੱਧ ਉਹ ਇਲਾਕਾ ਪੰਥਕ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਆਪਣੇ ਨਾਲੋਂ ਇੱਕ ਰੱਤੀ ਅੱਗੇ ਆ। ਤੇ ਮੈਨੂੰ ਇਸ ਗੱਲ ਦਾ ਕੱਲੀ ਦਾ ਜਵਾਬ ਦੇ ਦੇਣ ਵੀ ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਦੇ, ਇੱਥੇ ਇੱਥੇ ਕਿਉਂ ਆ ਗਏ ਤੁਸੀਂ ਫਰੀਦਕੋਟ? ਬਸ ਮੈਂ ਹੋਰ ਨਹੀਂ ਕੁਝ ਕਹਿੰਦਾ।
ਤੇ ਪੂਰੇ ਇਲਾਕੇ 'ਚ ਵੀ ਕੀਤਾ ਹੈ। ਕਿਹੋ ਜਿਹਾ ਹੰਗਾਰਾ ਹੈਗਾ ਜੀ ਅਕਾਲੀ ਦਲ ਨੂੰ ਨਾ ਲੋਕਾਂ ਦਾ?
ਦੇਖੋ ਜੀ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ, ਬਹੁਤ ਲੋਕਾਂ ਨੇ ਇੱਜ਼ਤ ਮਾਣ ਕੀਤਾ ਔਰ ਬਹੁਤ ਪਿੰਡ ਪਿੰਡ ਮੈਂ ਜਾ ਕੇ ਆਇਆ। ਤਕਰੀਬਨ ਇੱਕ ਦਿਨ ਰਹਿ ਗਿਆ ਮੇਰਾ, ਤੇਰਾਂ ਚੌਦਾਂ ਪਿੰਡ ਰਹਿ ਗਏ, ਬਾਕੀ ਸਾਰੇ ਪਿੰਡ ਕੱਢਤੇ ਤੇ ਬੜਾ ਸੋਹਣਾ ਰਿਸਪੌਂਸ ਦਿੱਤਾ ਤੇ ਲੋਕਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਬੇਫਿਕਰ ਹੋ ਜਾਓ, ਅੱਗੇ ਨਾਲੋਂ ਐਤਕੀ ਵੱਧ ਵੋਟਾਂ ਪਾ ਕੇ ਤੁਹਾਨੂੰ ਜਿਤਾਵਾਂਗੇ ਤੇ ਆਪਣੇ ਕੈਂਡੀਡੇਟ ਨੂੰ ਐਤਕੀ ਪਾਰਲੀਮੈਂਟ ਦੇ ਵਿੱਚ ਅਸੀਂ ਸਾਰੇ ਜਣੇ ਤਕੜੇ ਹੋ ਕੇ ਭੇਜਾਂਗੇ।
ਅਕਾਲੀ ਦਲ ਕਿਹੜੇ ਮੁੱਦਿਆਂ ਨੂੰ ਲੈ ਕੇ ਹੈ ਨਾ ਜੀ ਇਸ ਇਲੈਕਸ਼ਨ ਨੂੰ ਲੜ ਰਿਹਾ ਹੈ?
ਸਾਰੇ ਮੁੱਦੇ ਹੀ ਅਕਾਲੀ ਦਲ ਕੋਲੇ ਆ ਜੀ, ਦੂਜਿਆਂ ਕੋਲੇ ਤਾਂ ਕਿਸੇ ਕੋਲੇ ਕੋਈ ਮੁੱਦਾ ਹੀ ਹੈ ਨਹੀਂ। ਕੱਲ ਹੁਣ ਆਪਣੇ ਸ਼ਹਿਰ 'ਚ ਮਾਨ ਸਾਹਿਬ ਆਏ ਸੀ, ਰੋਡ ਸ਼ੋਅ ਕਰਕੇ ਗਏ ਆ ਸੀਐਮ ਸਾਹਿਬ, ਇੱਕ ਮੁੱਦੇ ਨੂੰ ਵੀ ਕਿਸੇ ਨੂੰ ਛੇੜਿਆ ਉਹਨਾਂ ਨੇ? ਤੁਸੀਂ ਦੱਸ ਦਿਓ। ਇਹ ਕੋਈ ਮੁੱਦੇ ਥੋੜੀ ਆ, ਆ ਕੇ ਤੁਹਾਨੂੰ ਕਿੱਕਲੀ ਸੁਣਾਤੀ, ਆ ਕੇ ਮੈਂ ਬਾਦਲ ਵਾਲਿਆਂ ਨੇ ਸਾਨੂੰ ਲੁੱਟ ਕੇ ਖਾ ਗਏ, ਆਹ ਕਰਤਾ, ਇਹਨਾਂ ਨੂੰ ਅੰਦਰ ਵਾੜ ਦਿਓ, ਇਹਨਾਂ ਨੂੰ ਮੈਂ ਨਿਕਲਣ ਜੋਗਰਾ ਨਹੀਂ ਛੱਡਦਾ। ਇਹ ਪੰਜਾਬ ਦੇ ਇਹ ਮੁੱਦੇ ਤਾਂ ਨਹੀਂ। ਜੋ ਤੁਸੀਂ ਵਾਅਦੇ ਕੀਤੇ ਆ, ਉਹਦੇ ਤੇ ਗੱਲ ਕਰੋ ਵੀ ਤੁਸੀਂ ਕਿੰਨੇ ਪੂਰੇ ਕਰਤੇ, ਕਿੰਨੇ ਤੁਸੀਂ ਬਾਕੀ ਪੂਰੇ ਕਰੋਗੇ ਢਾਈ ਸਾਲਾਂ ਦੇ ਵਿੱਚ। ਢਾਈ ਸਾਲ ਤੁਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਤੁਹਾਡੇ ਤੇ ਤੁਹਾਡੇ ਆਕਾ ਨੇ ਪੰਜਾਬ ਦਾ ਪੈਸਾ ਹਿੰਦੁਸਤਾਨ ਦੇ ਚੱਕਰ ਲਾ ਲਾ ਕੇ ਸਾਰਾ ਬਰਬਾਦ ਕਰਤਾ। ਸੱਤਰ ਸਾਲਾਂ 'ਚ ਇੰਨਾ ਕਿਸੇ ਨੇ ਕਰਜ਼ਾ ਨਹੀਂ ਲਿਆ ਸੀ ਜਿੰਨਾ ਤੁਸੀਂ ਇੱਕ ਸਾਲ ਦੇ ਵਿੱਚ ਲੈ ਕੇ ਪੰਜਾਬ ਨੂੰ ਡੈਟ ਥੱਲੇ ਕਰਤਾ। ਇਹ ਤੁਸੀਂ ਹਾਲਾਤ ਬਣਾਤੇ ਪੰਜਾਬ ਦੇ ਤੇ ਹਜੇ ਤੁਸੀਂ ਵੋਟਾਂ ਭਾਲਦੇ ਹੋ ਭਾਈ ਸਾਹਿਬ। ਇੰਨੀ ਇਹਨਾਂ ਨੂੰ ਬੁਰੀ ਮਤਲਬ ਕਿ ਹਾਰ ਦਾ ਸਾਹਮਣਾ ਕਰਨਾ ਪੈਣਾ। ਜਿਹੜੇ ਇਹ ਤੇਰਾਂ ਜ਼ੀਰੋ ਕਹਿ ਰਹੇ ਆ ਨਾ, ਮੈਨੂੰ ਲੱਗਦਾ ਤੇਰਾਂ ਜ਼ੀਰੋ ਉਲਟ ਪੈਣੀ ਹੈ ਇਹਨਾਂ ਦੇ ਸਾਰੀ। ਹਾਂ, ਹਰ ਚੀਜ਼ ਦੇ ਵਿੱਚ ਫੇਲ ਹੋਈ ਹੈ ਸਰਕਾਰ। ਲਾਅ ਐਂਡ ਆਰਡਰ ਫੇਲ, ਨਸ਼ੇ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਫੇਲ, ਹਜ਼ਾਰ ਰੁਪਇਆ ਲੇਡੀਜ਼ ਨੂੰ ਕਿਹਾ ਸੀ ਫੇਲ, ਐਨਓਸੀਜ਼ ਬਾਰੇ ਕਿਹਾ ਸੀ ਵੀ ਅਸੀਂ ਪ੍ਰਾਪਰਟੀ ਡੀਲਰਸ ਦਾ ਕੰਮ ਚਲਾਵਾਂਗੇ, ਉਹ ਕੱਲੀਆਂ ਹਵਾਈ ਗੱਲਾਂ ਰਹਿ ਗਈਆਂ। ਇੱਕ ਮੁੱਦਾ ਮੈਨੂੰ ਦੱਸ ਦਿਓ ਵੀ ਇਹਨਾਂ ਨੇ ਆ ਸਿਰੇ ਲਾਤਾ, ਇੱਕ ਵੀ ਸਾਰੇ।
ਸਿਹਤ ਸਹੂਲਤਾਂ ਨੂੰ ਲੈ ਕੇ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹਿਆ ਜੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਤੁਹਾਨੂੰ ਭਾਈ ਸਾਹਿਬ ਮੈਂ ਇੱਕ ਗੱਲ ਦੱਸਦਾ। ਹੁਣ ਤੁਸੀਂ ਕਿਹਾ ਸੀ ਵੀ ਅਕਾਲੀ ਦਲ ਦੇ ਕੀ ਮੁੱਦੇ ਆ। ਅਕਾਲੀ ਦਲ ਏਮਸ ਦੀ ਗੱਲ ਕਰਦਾ, ਇਹ ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ। ਹੁਣ ਤੁਸੀਂ ਫਰਕ ਦੇਖ ਲਓ ਕਿੰਨਾ। ਆਲ ਇੰਡੀਆ ਇੰਸਟੀਚਿਊਟ ਦੀ ਅਸੀਂ ਗੱਲ ਕਰਦੇ ਆ, ਇਹ ਕਹਿੰਦੇ ਜੀ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਤੇ ਉੱਥੇ ਡਾਕਟਰ ਹੈ ਨਹੀਂ ਇਹਨਾਂ ਕੋਲੇ, ਬੰਦ ਪਏ ਆ ਸਾਰੇ। ਹਾਲਾਤ ਤਾਂ ਇਹਨਾਂ ਦੇ ਇਹ ਹੈ, ਇਹਨਾਂ ਦੀ ਸੋਚ ਹੀ ਐਡੀ ਕਾ। ਜਿਹਦੀ ਸੋਚ ਐਡੀ ਕਾ, ਉਹ ਸਾਡੀ ਸਟੇਟ ਨੂੰ ਕਿੱਥੋਂ ਵਧਾਊਗਾ?
ਤਰ੍ਹਾਂ ਰਿਸਪੌਂਸ ਮਿਲ ਰਿਹਾ ਜੀ ਸ਼੍ਰੋਮਣੀ ਅਕਾਲੀ ਦਲ?
ਬਹੁਤ ਸੋਹਣਾ, ਬਹੁਤ ਸੋਹਣਾ, ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। ਸੌ ਪਰਸੈਂਟ ਆਪਾਂ ਗਿੱਦੜਬਾਹਾ ਹਲਕੇ ਤੋਂ ਵਧਾਂਗੇ ਔਰ ਸਾਰਾ ਸ਼ਹਿਰ ਅੱਜ ਤੁਸੀਂ ਦੇਖੋ, ਅਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ ਔਰ ਹਰੇਕ ਬੰਦਾ ਸਾਨੂੰ ਪੂਰਨ ਵਿਸ਼ਵਾਸ ਦਵਾ ਰਿਹਾ। ਇੰਨੀ ਇੰਨੀ ਗਰਮੀ ਹੋਣ ਦੇ ਬਾਵਜੂਦ ਬਾਵਜੂਦ ਵੀ ਤੁਸੀਂ ਦੇਖੋ, ਸਾਰੇ ਨਾਲ ਚੱਲ ਕੇ ਡੋਰ ਟੂ ਡੋਰ ਅਸੀਂ ਕੰਪੇਨ ਕਰ ਰਹੇ ਹਾਂ। ਬਹੁਤ ਧੰਨਵਾਦ ਜੀ।